ਦਿੱਲੀ ਵਾਲਿਆਂ ਨੂੰ ਉਹਨਾਂ ਨੇ ਆਪਣੇ ਗਲੋਂ ਗੰਦ ਲਾਤਾ ਤੇ ਤੁਹਾਡੇ ਗਲਾਂ ਦੇ ਵਿੱਚ ਅਜੇ ਵੀ ਗੰਦ ਪਿਆ। ਤੇ ਸੋਚਣਾ ਇਹ ਆ, ਅਸੀਂ ਇਹ ਰੈਲੀਆਂ ਕਰ ਰਹੇ, ਤੁਹਾਨੂੰ ਦੱਸਣਾ ਗੰਦ ਤੁਹਾਨੂੰ ਹੀ ਕਿਹਾ ਜਾ ਰਿਹਾ ਪੰਜਾਬ ਸਰਕਾਰ ਨੂੰ, ਤੇ ਗਲੋਂ ਅਸੀਂ ਵੀ ਲਾਹ ਦੇਣਾ। ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ, ਐਮਸੀ ਨੇ ਕੂੜੇ ਕਰਕਟ ਰੱਖੇ ਜਾਣਾ, ਤੁਸੀਂ ਵੀ ਉੱਥੇ ਹੀ ਆ। ਪਤਾ ਨਹੀਂ ਉਹ ਕਿਹੜਾ ਵੇਲਾ ਸੀ ਜਦੋਂ ਤੁਸੀਂ ਇਹਨਾਂ ਨੂੰ ਵੋਟਾਂ ਪਾਤੀਆਂ। ਕਲਾਕਾਰ ਤੇ ਨਿਹਾਇਤ ਹੀ ਘਟੀਆ ਕਲਾਕਾਰ, ਇੱਕ ਤੇ ਕਲਾਕਾਰ ਹੁੰਦੇ ਆ, ਵਧੀਆ ਕਲਾਕਾਰ ਹੁੰਦੇ ਆ, ਇਹ ਘਟੀਆ ਕਲਾਕਾਰ ਆ। ਲੋਕਾਂ ਨੂੰ ਇਹਨਾਂ ਨੇ ਪਰੋਸਿਆ ਵੀ ਉਹ ਤੇ ਦਿੱਤਾ ਵੀ ਉਹ, ਜਿੰਨਾ ਕਿ ਇਹਨਾਂ ਦਾ ਦਿਮਾਗ ਸੀ ਓਨਾ ਕੁ ਤੁਹਾਨੂੰ ਦੇ ਦਿੱਤਾ, ਭੁਗਤਣਾ ਤੇ ਪੈਣਾ ਹੀ ਆ। ਸੋ ਮਾਈਂਡ ਦੇ ਵਿੱਚ ਇੱਕ ਚੀਜ਼ ਕਰ ਲਓ ਕਿ ਦਿੱਲੀ ਵਾਲਾ ਪ੍ਰੈਕਟੀਕਲ ਆਪਾਂ ਕਰ ਦੇਣਾ। ਤੇ ਜੇ ਚਾਹੁੰਦੇ ਆ ਕਿ ਅਸੀਂ ਤੁਹਾਨੂੰ ਕੂੜੇ ਕਰਕਟ ਦੇ ਢੇਰ ਉਹ ਅਠੱਤੀ 'ਚ ਜਿਹੜਾ ਬਣਿਆ ਉੱਥੇ ਨਾ ਸੁੱਟੀਏ, ਉੱਥੇ ਨਾ ਸੁੱਟੀਏ, ਤੇ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ। ਨਹੀਂ ਤਾਂ ਬੰਦੇ ਬਣਾਉਣੇ ਸਾਨੂੰ ਆਉਂਦੇ ਆ, ਦੋ ਸਾਲ ਹੈਗੇ ਆ, ਸਾਲ ਰਹਿ ਗਿਆ, ਤੇ ਫਿਰ ਤੁਸੀਂ ਸਾਨੂੰ ਦੇਖੋ ਵੀ ਅਸੀਂ ਕੀ ਕਰਨਾ। ਅਜੇ ਤੱਕ ਤਾਂ ਕਿਸੇ ਨੂੰ ਕਿਹਾ ਵੀ ਅਸੀਂ ਮਿਲਣਾ ਭਗਵੰਤ ਸਾਹਿਬ ਨੂੰ, ਮੈਂ ਉਹਨਾਂ ਨਾਲ ਮਾਨ ਸਾਹਿਬ ਨਾਲ ਮੀਟਿੰਗ ਕਰਾ ਦਿਓ, ਮੈਨੂੰ ਕਹਿੰਦੇ ਤੁਸੀਂ ਨਾਅਰੇ ਲਾਏ ਸੀ ਨਾ ਉਹਨਾਂ ਦੇ ਵਿਰੁੱਧ। ਅਸੀਂ ਕਿਹਾ ਅਸੀਂ ਤਾਂ ਫੁੱਲ ਵੀ ਸੁੱਟੇ ਸੀਗੇ। ਜਦੋਂ ਫੁੱਲ ਸੁੱਟੇ ਸੀ ਉਹਨਾਂ ਨੂੰ ਇਹ ਰਾਸ ਨਹੀਂ ਆਇਆ, ਤੇ ਹੁਣ ਉਹਨਾਂ ਨੂੰ ਕਿੰਨਾ ਚੇਤਾ ਆ ਰਿਹਾ ਕਿ ਮੇਰੇ ਵਿਰੁੱਧ ਨਾਅਰੇ ਲਾਏ ਸੀ, ਮੈਂ ਨਹੀਂ ਮਿਲਣਾ। ਤੇ ਜਿੱਦਣ ਫੁੱਲ ਸੁੱਟੇ ਸੀ ਉਦੋਂ ਮਿਲ ਲੈਂਦਾ ਪਤੰਦਰਾ, ਉਦੋਂ ਤੈਨੂੰ ਮਨਾ ਕੀਤਾ ਸੀ। ਉਹ ਹੁਣ ਸਾਡੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ ਤੇ ਅਸੀਂ ਤੁਹਾਡੀਆਂ ਗੰਦੀਆਂ ਸ਼ਕਲਾਂ ਨਹੀਂ ਦੇਖਣਾ ਚਾਹੁੰਦੇ। ਹੁਣ ਇਹ ਕੁੜੱਕੀ 'ਚ ਫਸ ਗਏ ਤੇ ਹੁਣ ਆਉਣ ਵਾਲਾ ਸਮਾਂ ਤੁਹਾਡਾ। ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਸੋ ਜਦੋਂ ਤੁਸੀਂ ਇਹ ਕਹਿੰਦੇ ਵੀ ਐਸੋਸੀਏਸ਼ਨ ਨਹੀਂ ਕਰਦੀ, ਇਹਨੂੰ ਸੋਚਿਆ ਕਰੋ ਕਿ ਐਵੇਂ ਐਕਸ਼ਨ ਕਰਨ ਨਾਲ ਬਿਨਾਂ ਗੱਲ ਤੋਂ ਲੋਕਾਂ ਨੂੰ ਥਕਾਣ ਨਾਲ ਤੇ ਬਿਨਾਂ ਜਿਹਦੇ ਤੋਂ ਕੁਝ ਪ੍ਰਾਪਤ ਨਹੀਂ ਹੋਣਾ, ਉਹ ਐਕਸ਼ਨ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਸਮੇਂ ਤੇ ਸੱਟ ਮਾਰੀ ਦੀ ਹੁੰਦੀ ਆ, ਉਹ ਸਮਾਂ ਆ ਰਿਹਾ। ਹੁਣ ਵਿਧਾਨ ਸਭਾ ਦਾ ਸੈਸ਼ਨ ਸੀ, ਅੱਜ ਐਕਸ਼ਨ ਕੀਤਾ, ਐਕਸ਼ਨ ਹੋਰ ਵੱਡਾ ਹੋ ਸਕਦਾ ਸੀ, ਲੇਕਿਨ ਸਮਾਂ ਦੇਖਿਆ ਗਿਆ, ਕੰਮ ਦੇਖੇ ਗਏ, ਜੋ ਮੀਟਿੰਗਾਂ ਚੱਲ ਰਹੀਆਂ ਉਹ ਦੇਖਿਆ ਗਿਆ। ਸਪੈਸ਼ਲ ਪੇ ਲੈਣਾ ਕਿ ਨਹੀਂ ਲੈਣਾ ਆਪਾਂ ਸਾਰਿਆਂ ਨੇ, ਉਹ ਚੱਲ ਰਹੀ ਕਹਾਣੀ। ਲੇਕਿਨ ਉਹ ਵੀ ਜਦੋਂ ਫਾਈਨਲ ਸਟੇਜ ਤੇ ਗਈ, ਉਹ ਫਾਈਲ ਦੇ ਉੱਤੇ ਅਜੇ ਤੱਕ ਵਿੱਤ ਮੰਤਰੀ ਸਾਹਿਬ ਐਂ ਕਰਕੇ ਬੈਠੇ ਆ, ਫੰਨ ਖਿਲਾਰੀ ਬੈਠੇ ਆ। ਐਵੇਂ ਹੀ ਤੁਹਾਡੀਆਂ ਜਿਹੜੀਆਂ ਪੋਸਟਾਂ ਦੀ ਕ੍ਰੀਏਸ਼ਨ ਆ, ਉਹ ਵੀ ਅਜੇ ਚੱਲ ਰਿਹਾ ਕੇਸ, ਲੇਕਿਨ ਸਲੋ ਸਪੀਡ 'ਚ। ਸੋ ਅਸੀਂ ਚਾਹੁੰਦੇ ਸੀ ਇਹੋ ਜਿਹੇ ਬਹੁਤ ਸਾਰੇ ਕੇਸ ਆ, ਕਲਾਸ ਚਾਰ ਦੀਆਂ ਵਰਦੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਕੈਸ਼ ਭੁਗਤਾਨ ਚਾਹੀਦਾ ਸੀ, ਉਹ ਕਰ ਦਿੱਤਾ ਗਿਆ, ਜਲਦੀ ਉਹ ਸ਼ੁਰੂ ਹੋ ਜਾਊਗਾ, ਲੇਕਿਨ ਅਜੇ ਕੋਈ ਆਬਜੈਕਸ਼ਨ ਲੱਗਿਆ ਜਿਸ ਕਰਕੇ ਅਜੇ ਮਿਲੇ, ਲੇਕਿਨ ਉਹਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ, ਇਹਦੇ ਲਈ ਵੀ ਤਾੜੀਆਂ।
Class four ਦੀ ਭਰਤੀਆਂ ਦਾ ਕੰਮ ਵੀ ਪੂਰੀ ਸਪੀਡ ਤੇ ਚੱਲ ਰਿਹਾ ਤੇ ਹੋਰ ਭਰਤੀਆਂ ਵੀ। ਸੋ ਦੋਸਤੋ, ਕੰਮ ਚੱਲ ਰਹੇ ਨੇ। ਥੋੜਾ ਜਿਹਾ ਸਾਨੂੰ ਹੁੰਦਾ ਕਿ ਜਿੱਥੇ ਕੁਝ ਨਹੀਂ ਮਿਲ ਰਿਹਾ, ਉੱਥੇ ਕੁਛ ਨਾ ਕੁਛ ਕਢਾ ਲਿਆ ਜਾਵੇ। ਪਿਛਲੀ ਵਾਰੀ ਆਪਾਂ ਇੱਕ ਰੈਲੀ ਕੀਤੀ ਸੀ, ਬਹੁਤ ਵੱਡੀ, ਵਿਧਾਨ ਸਭਾ ਦਾ ਘਿਰਾਓ ਸੀ, ਚਾਰ ਪਰਸੈਂਟ ਹੀ ਡੀਏ ਨਿਕਲਿਆ ਸੀ। ਪਰ ਇਹ ਜਿਹੜੇ ਵੱਡੇ ਐਕਸ਼ਨਾਂ ਤੋਂ ਬਾਅਦ ਕੁਛ ਨਹੀਂ ਨਿਕਲਿਆ, ਤੇ ਤੁਸੀਂ ਫਿਰ ਵੀ ਕਿਸਮਤ ਵਾਲੇ ਹੋ, ਤੁਹਾਡੇ ਇੱਕ ਐਕਸ਼ਨ ਨੇ ਚਾਰ ਪਰਸੈਂਟ ਡੀਏ ਦਵਾਤਾ। ਸੋ ਇਹ ਘਟੀਆ ਸਰਕਾਰ ਦਾ ਕਰੀਏ ਕੀ? ਇੱਕੋ ਹੀ ਗੱਲ ਆ, ਜੋ ਆਦਤਾਂ ਉਹਨਾਂ ਨੂੰ ਆ, ਉਹਦੇ ਕੁਛ ਆਦਤਾਂ ਤੁਸੀਂ ਪਾ ਲਓ, ਤੇ ਜੇ ਨਹੀਂ ਪਾ ਸਕਦੇ ਤੇ ਫਿਰ ਭਰਾਓ ਕੁੱਟ ਖਾਣ ਨੂੰ ਤਿਆਰ ਹੋ, ਫਿਰ ਦੂਜੇ ਨੂੰ ਦੋਸ਼ ਨਾ ਦਿਓ। ਅੱਜ ਇਹ ਰੈਲੀ ਹੋਈ ਆ, ਇਹਦੀਆਂ ਵੀਡੀਓ ਜਾਰੀ ਹੋਣਗੀਆਂ ਤੇ ਕਿੰਨੇ ਬੰਦੇ ਆ, ਤੇ ਜੇ ਇਹੀ ਇੱਕ ਬੰਦਾ ਵੀਹ ਵੀਹ ਪੰਜਾਹ ਪੰਜਾਹ ਜਗ੍ਹਾ ਤੇ ਇਹਨੂੰ ਸ਼ੇਅਰ ਕਰਦੇ ਤਾਂ ਆ ਲੱਖਾਂ ਦੇ ਵਿੱਚ ਸ਼ੇਅਰ ਹੋਣੀ ਆ। ਤੇ ਇਹਦਾ ਫਾਇਦਾ ਕੀ ਹੋਣਾ? ਪੂਰਾ ਪੰਜਾਬ ਭਖ ਜਾਣਾ ਵੀ ਸੈਕਟਰੀਏਟ ਖੜਾ ਹੋ ਗਿਆ, ਤੇ ਨਾਲ ਦੀ ਨਾਲ ਇਹਨਾਂ ਦੇ ਦਿਲ ਐਂ ਕਰਨੇ ਆ ਵੀ ਇਹ ਗੁਆਂਢ 'ਚ ਇਹਨਾਂ ਨੇ ਕਰ ਕੀ ਦਿੱਤਾ। ਤੇ ਜੇ ਤੁਸੀਂ ਨਹੀਂ ਕੀਤਾ ਤੇ ਆਹ ਰੈਲੀ ਇੱਥੇ ਹੀ ਦਫਨ ਹੋ ਕੇ ਰਹਿ ਜਾਣੀ ਆ। ਹੁਣ ਇਹਦੇ ਵਿੱਚ ਅਸੀਂ ਕੀ ਕਰੀਏ? ਸਾਡਾ ਕੀ ਕਸੂਰ ਆ? ਕਸੂਰ ਆਪਾਂ ਸਾਰਿਆਂ ਦਾ ਕਿ ਆਪਾਂ ਉਹ ਚੀਜ਼ ਨਹੀਂ ਕਰਦੇ। ਸਾਰੀ ਦਿਹਾੜੀ ਮੋਬਾਈਲ ਫੜ ਕੇ ਉਹਦੀ ਸਕਰੀਨ ਤੇ ਟਕ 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 ਕਰੀ ਜਾਂਦੇ ਆ, ਫੋਟੋਆਂ ਦੇਖੀ ਜਾਂਦੇ ਆ, ਵੱਧ ਤੋਂ ਵੱਧ ਅੰਗੂਠਾ ਖੜਾ ਕਰ ਦਿੰਦੇ ਆ, ਜਿਹੜੀ ਕੰਮ ਦੀ ਚੀਜ਼ ਉਹਨੂੰ ਸ਼ੇਅਰ ਹੀ ਨਹੀਂ ਕਰਦੇ। ਹੁਣ ਤੁਸੀਂ ਨੌਜਵਾਨ ਸਾਥੀ ਹੋ, ਹੁਣ ਉਹ ਬੱਚੇ ਆਣਗੇ ਜਿਹੜਾ ਕਹਿੰਦੇ ਸਾਨੂੰ ਸੈਂਟਰ ਦੇ ਪੇ ਕਮਿਸ਼ਨ ਨਹੀਂ, ਪੰਜਾਬ ਦੇ ਪੇ ਕਮਿਸ਼ਨ ਦਵਾਓ। ਆਹ ਕਵਿਤਾ ਲਿਖੀ ਆ, ਇਹਨੂੰ ਕਿਉਂ ਨਹੀਂ ਲੱਖਾਂ ਕਰੋੜਾਂ ਵਿਊ ਮਿਲਦੇ? ਇਹਨੂੰ ਮਿਲੀਅਨ ਚ ਕਿਉਂ ਨਹੀਂ ਜਾਂਦੀ? ਤੇ ਜੇ ਜਾਊਗੀ ਤੇ ਤੁਹਾਡੀ ਗੱਲ ਉੱਠੂਗੀ, ਤੁਹਾਡੀਆਂ ਮੁਸ਼ਕਲਾਤਾਂ ਲੋਕਾਂ ਅੱਗੇ ਜਾਣਗੀਆਂ। ਆਹ ਇੰਨੀ ਕੁ ਤਨਖਾਹ ਮਿਲਦੀ ਅਠਾਰਾਂ ਉੱਨੀ ਹਜ਼ਾਰ, ਜਦ ਆਮ ਲੋਕਾਂ ਨੂੰ ਇਹ ਚੀਜ਼ ਪਤਾ ਲੱਗੂਗੀ ਕਿ ਇਹਨਾਂ ਨੂੰ ਤਨਖਾਹ ਅਠਾਰਾਂ ਉੱਨੀ ਹਜ਼ਾਰ ਮਿਲਦੀ ਆ ਤੇ ਅਸੀਂ ਕਿਹਨਾਂ ਨੂੰ ਨਿੰਦਦੇ ਆ, ਲੱਖਾਂ ਤਨਖਾਹਾਂ ਲੈਂਦੇ ਆ, ਉਹ ਤੇ ਸਾਰੇ ਦੋ ਜਾਂ ਚਾਰ ਪੰਜ ਪਰਸੈਂਟ ਆ, ਤੇ ਬਾਕੀ ਬਾਕੀ ਕਿੱਥੇ ਗਏ? ਅਠਾਨਵੇਂ ਪਰਸੈਂਟ, ਪਚਾਨਵੇਂ ਪਰਸੈਂਟ ਉਹ ਤੇ ਅਠਾਰਾਂ ਹਜ਼ਾਰ ਵਾਲੇ ਆ, ਤੇ ਜਿਹੜੇ ਕੰਟਰੈਕਟ ਤੇ ਆ, ਆਊਟਸੋਰਸ ਤੇ ਆ, ਉਹਨਾਂ ਦਾ ਕੀ ਹਾਲ ਆ? ਇਹ ਲੋਕਾਂ ਤੱਕ ਪਹੁੰਚਾਉਣੀ ਕਿਹਨੇ ਆ? ਨਹੀਂ ਜੀ, ਐਸੋਸੀਏਸ਼ਨ ਨਹੀਂ ਕਰਦੀ ਕੁਛ, ਪ੍ਰਧਾਨ ਨਹੀਂ ਕਰਦੇ ਕੁਛ। ਪ੍ਰਧਾਨਾਂ ਨੂੰ ਕਿਹੜੀ ਤਨਖਾਹ ਮਿਲਦੀ ਆ? ਗਾਲਾਂ ਹੀ ਖਾਂਦੇ ਵਿਚਾਰੇ, ਹੋਰ ਤੇ ਕੁਛ ਨਹੀਂ ਹੈਗਾ। ਆ ਸਾਰੇ ਬੈਠੇ ਆ, ਹੁਣ ਪਾਰਟੀਆਂ ਕਰਨੀਆਂ, ਰਿਟਾਇਰਮੈਂਟ ਪਾਰਟੀਆਂ ਹੋਣੀਆਂ, ਸਾਰੇ ਦਾ ਸਾਰਾ ਹੀ ਯੂਪੀ ਬਿਹਾਰ ਲਿਆ ਕੇ ਪੰਜਾਬ 'ਚ ਭਰਤਾ। ਫਿਰ ਇਹਨੂੰ ਤੁਹਾਡੇ ਵੀ ਤੁਹਾਨੂੰ ਹੋਰ ਕੁਛ ਨਹੀਂ ਮਿਲਦਾ, ਰੋਟੀ ਨਹੀਂ ਕਿਤੇ ਮਿਲਦੀ ਤੁਹਾਨੂੰ, ਭੁੱਖੇ ਨੰਗੇ ਲਿਆ ਕੇ ਰੱਖਤੇ ਵੀ ਇੱਥੇ ਬੈਠ ਕੇ ਰੋਟੀਆਂ ਫ੍ਰੀ ਦੀਆਂ ਖਾਓ। ਸ਼ਰਮ ਆਣੀ ਚਾਹੀਦੀ ਇਹਨਾਂ ਨੂੰ। ਪੰਜਾਬ ਭਵਨ ਜਿਹੜਾ ਵੀਆਈਪੀ ਲੋਕਾਂ ਲਈ, ਜਿੱਥੇ ਮੀਟਿੰਗਾਂ ਹੋਣੀਆਂ, ਜਿੱਥੇ ਪਾਲਿਸੀਆਂ ਘੜੀਆਂ ਜਾਣੀਆਂ, ਜਿੱਥੇ ਆ ਕੇ ਕੋਈ ਵੀਆਈਪੀ ਰੁਕੇਗਾ, ਉਹਨੇ ਦਿਸ਼ਾ ਨਿਰਦੇਸ਼ ਦੇਣੇ ਸਰਕਾਰ ਨੂੰ, ਜਿੱਥੋਂ ਪੰਜਾਬ ਸਰਕਾਰ ਚੱਲਣੀ ਆ, ਤੇ ਉੱਥੇ ਦੋ ਦੋ ਟਕੇ ਦੇ ਲਿਆ ਕੇ ਮੁਫਤ ਖੋਰ ਰੱਖ ਤੇ ਵੀ ਇੱਥੇ ਰੋਟੀਆਂ ਖਾਓ ਬੈਠ ਕੇ ਫ੍ਰੀ ਚ।
Shame, shame.
ਤੇ ਜਿਹੜੇ ਸਾਡੇ ਸਾਥੀ ਅਫਸਰ ਸਾਹਿਬਾਨ ਉੱਥੇ ਆਪਣੇ ਜਿਹੜੇ ਜਿਨ੍ਹਾਂ ਨੇ ਇੱਥੇ ਤੀਹ ਤੀਹ ਪੈਂਤੀ ਪੈਂਤੀ ਸਾਲ ਜੌਬ ਕੀਤੀ ਤੇ ਉਹਨਾਂ ਨੂੰ ਰਿਟਾਇਰਮੈਂਟ ਪਾਰਟੀ ਦੇਣੀ ਹੁੰਦੀ ਆ, ਉਹ ਵਿਚਾਰੇ ਨੂੰ ਜਵਾਬ ਦੇ ਦਿੱਤਾ ਗਿਆ ਕਿ ਇੱਥੇ ਬੁਕਿੰਗ ਤੁਹਾਡੀ ਨਹੀਂ ਹੋਣੀ। ਜਿਹੜੇ ਇੱਥੋਂ ਦੇ ਬਾਸ਼ਿੰਦੇ ਆ, ਜਿਹੜੇ ਸਰਕਾਰ ਲਈ ਕੰਮ ਕਰ ਰਹੇ ਆ, ਜਿਹੜੇ ਇੱਥੇ ਸਰਕਾਰ ਦੀ ਰੀੜ੍ਹ ਦੀ ਹੱਡੀ ਆ, ਉਹਨਾਂ ਲਈ ਅੰਗੂਠਾ ਦਿਖਾਤਾ ਤੇ ਜਿਹੜੇ ਬਾਹਰ ਦੇ ਮੁਫਤ ਖੋਰੇ ਆ, ਜਿਨ੍ਹਾਂ ਦੀ ਸ਼ਕਲ ਵੀ ਦੇਖਣ ਨੂੰ ਦਿਲ ਨਹੀਂ ਕਰਦਾ, ਉਹ ਲਿਆ ਕੇ ਇੱਥੇ ਤੁਹਾਡੇ ਬਿਠਾਤੇ। ਕੌਣ ਵਿਰੋਧ ਕਰੂ ਇਹਦਾ? ਆਪਾਂ ਹੀ ਕਰਨਾ। ਤੇ ਵਿਰੋਧ ਕਿਵੇਂ ਕਰਾਂਗੇ? ਰੈਲੀਆਂ ਦੇ ਥਰੂ ਕਰਾਂਗੇ, ਆਪਣੀਆਂ ਤਕਰੀਰਾਂ ਦੇ ਥਰੂ ਕਰਾਂਗੇ, ਸੋਸ਼ਲ ਮੀਡੀਆ ਤੇ ਕਰਾਂਗੇ, ਟੀਵੀ ਚੈਨਲਾਂ ਤੇ ਕਰਾਂਗੇ, ਪ੍ਰੈਸ ਮੀਡੀਆ ਤੇ ਕਰਾਂਗੇ। ਇਹ ਤੋਂ ਸਿਵਾਏ ਕੀ ਆਪਾਂ ਟੈਂਕ ਲਿਆਈਏ, ਤੋਪਾਂ ਲਿਆਈਏ, ਏਕੇ ਸੰਤਾਲੀ ਫੜ ਕੇ ਗੋਲੀਆਂ ਚਲਾ ਦਈਏ? ਇਹ ਤੇ ਕਰ ਨਹੀਂ ਸਕਦੇ। ਤੇ ਜੋ ਕਰ ਸਕਦੇ ਆ ਉਹ ਅਸੀਂ ਵੀ ਕਰ ਰਹੇ ਆ, ਉਹ ਤੁਸੀਂ ਵੀ ਕਰੋ। ਜਿੰਨੀ ਕੁ ਸ਼ੇਅਰਿੰਗ ਅਸੀਂ ਕਰਦੇ ਆ, ਉਹਨਾਂ ਤੋਂ ਅੱਧੀ ਵੀ ਕਰ ਦਿਓ। ਢਾਈ ਸੌ ਢਾਈ ਸੌ ਗਰੁੱਪਾਂ 'ਚ ਮੈਂ ਇੱਕ ਪੋਸਟ ਪਾ ਦਿੰਦਾ ਫੇਸਬੁੱਕ ਤੇ। ਹੁਣ ਸਾਡੇ ਵਰਗੇ ਬੁੜਿਆਂ ਕੋਲ ਫੇਸਬੁੱਕ ਹੀ ਆ, ਤੁਹਾਡੇ ਕੋਲ ਕਈ ਕੁਛ ਆ, ਕਈ ਚੀਜ਼ਾਂ ਇਹੋ ਜਿਹੇ ਸੌਫਟਵੇਅਰ ਸਾਨੂੰ ਤਾਂ ਅਜੇ ਤਾਈਂ ਉਹ ਐਪਸ ਚਲਾਣੇ ਵੀ ਨਹੀਂ ਆਉਂਦੇ। ਕਰੋ ਉਹਦੇ ਤੇ ਪਬਲਿਸਿਟੀ ਆਪਣੀ ਮੰਗਾਂ ਦੀ, ਕੱਢੋ ਆਪਣੇ ਮਨ ਦਾ ਗੁਬਾਰ, ਕੱਢੋ ਆਪਣੇ ਮਨ ਦੀਆਂ ਗੱਲਾਂ ਸਰਕਾਰ ਦੇ ਵਿਰੁੱਧ, ਉਹਨਾਂ ਨੂੰ ਪਤਾ ਲੱਗੇ ਕਰੋੜਾਂ ਅਰਬਾਂ ਖਰਬਾਂ ਮਿਲੀਅਨ ਦੇ ਵਿੱਚ ਲੋਕ ਇਹ ਚੀਜ਼ਾਂ ਲਾਈਕ ਕਰ ਰਹੇ ਨੇ ਤੇ ਸਾਡੇ ਅਗੇਂਸਟ ਜਾ ਰਹੇ ਨੇ। ਉਹਨਾਂ ਨੂੰ ਤਾਂ ਕੁਝ ਵੀਹ ਦੀ ਗਿਣਤੀ 'ਚ ਡਬਲ ਜਿਹੜੀ ਇਹ ਫਿਗਰ 'ਚ ਪਹੁੰਚ ਗਈ ਸੀਟਾਂ, ਪਰ ਇੱਥੇ ਇਹਨਾਂ ਦੀ ਡਬਲ ਫਿਗਰ ਨਹੀਂ ਆਣੀ ਚਾਹੀਦੀ। ਡਬਲ ਫਿਗਰ ਦਸ ਤੋਂ ਸ਼ੁਰੂ ਹੁੰਦੀ ਆ, ਇਹਨਾਂ ਨੂੰ ਸਮੇਟਣਾ ਦਸ ਦੇ ਉੱਤੇ, ਤੇ ਸਮੇਟਣਾ ਕਿਵੇਂ ਆ ਉਹ ਇਹਨਾਂ ਨੂੰ ਹੁਣੇ ਦਿਖਾ ਦਿਓ। ਤੇ ਜੇ ਨਹੀਂ ਕਰ ਸਕਦੇ, ਸਾਡੇ ਉੱਤੇ ਉਂਗਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਉਂਗਲਾਂ ਉਹਨਾਂ ਤੇ ਕਰੀਏ ਜਿਨ੍ਹਾਂ ਨੂੰ ਤੁਸੀਂ ਸਾਰਿਆਂ ਨੇ ਵੋਟਾਂ ਦਿੱਤੀਆਂ। ਸੋ ਦੋਸਤੋ, ਇੰਨਾ ਕਹੂੰਗਾ ਕਿ ਬਾਕੀ ਸਾਥੀਆਂ ਨੂੰ ਲੈ ਜਾਓ, ਆਪਾਂ ਚੰਦ ਕੁ ਸਾਥੀ ਇੱਥੇ ਖੜੇ, ਚੰਦ ਕੁ, ਬਾਕੀ ਸੈਰ ਕਰ ਰਹੇ ਨੇ। ਤੇ ਜਿਹੜੇ ਨਵੇਂ ਸਾਥੀ ਆ ਉਹ ਵੀ ਆਪਣੀ ਗਿਣਤੀ ਕਰ ਲੈਣ, ਜਿਨ੍ਹਾਂ ਨੂੰ ਪੰਜਾਬ ਦਾ ਪੇ ਕਮਿਸ਼ਨ ਮਿਲਣਾ ਉਹ ਇੱਥੇ ਕਿੰਨੇ ਕੁ ਆਏ ਨੇ। ਤੇ ਜੇ ਉਹ ਲੜਾਈ ਨਹੀਂ ਲੜ ਸਕਦੇ ਤੇ ਫਿਰ ਲੈਣ ਦੀ ਆਸ ਨਾ ਕਰੋ, ਉਹ ਲੈਣ ਦੀ ਆਸ ਨਾ ਕਰੋ।
फोन में नहीं है, पीसी नहीं है।
ਸੋ ਪੁਰਾਣਿਆਂ ਦਾ ਹਾਲ ਦੇਖ ਲਿਆ, ਕੋਰਟਾਂ 'ਚ ਚਲੇ ਗਏ ਆ, ਏਰੀਅਰ ਦਾ ਕੀ ਹਾਲ ਹੋਇਆ, ਡੀਏ ਦਾ ਕੀ ਹਾਲ ਹੋਇਆ, ਇਹ ਤੁਸੀਂ ਦੇਖ ਰਹੇ ਹੋ। ਭੁੱਖੀ ਨੰਗੀ ਸਰਕਾਰ ਕਹਿੰਦੀ ਸਤਾਈ ਤੋਂ ਬਾਅਦ ਅਗਲੀ ਸਰਕਾਰ ਆ ਕੇ ਏਰੀਅਰ ਦਊਗੀ, ਅਸੀਂ ਤੇ ਇੰਨਾ ਕੁ ਦੇ ਸਕਦੇ, ਉਹ ਵੀ ਨਹੀਂ ਇਹਨਾਂ ਨੇ ਦੇਣਾ। ਤੇ ਤੁਸੀਂ ਕੀ ਸੋਚਦੇ ਹੋ, ਇਹ ਲੋਕ ਪੁਰਾਣੇ ਲੜਨ ਵਾਲੇ ਸੀਗੇ, ਇਹਨਾਂ ਦਾ ਇਹ ਹਾਲ ਆ, ਤੇ ਤੁਸੀਂ ਲੋਕ ਜਿਹੜੇ ਸਿਰਫ ਤੇ ਸਿਰਫ ਗੱਲਾਂ ਤੱਕ ਸੀਮਤ ਆ, ਬਾਹਰ ਸੈਰ ਕਰ ਰਹੇ ਨੇ, ਇੰਨੇ ਬੰਦੇ ਬੈਠੇ ਇਹਦੇ 'ਚ ਕਿੰਨੇ ਕੁ ਪਰਸੈਂਟ ਹੋਣਗੇ ਆਪ ਦੇਖ ਲਓ। ਸੋ ਦੋਸਤੋ, ਜੇ ਪੁਰਾਣੀ ਪੈਨਸ਼ਨ ਲੈਣੀ ਆ ਜੇਕਰ ਤੁਸੀਂ ਪੰਜਾਬ ਦੇ ਪੇ ਸਕੇਲ ਲੈਣੇ ਆ ਤੇ ਜੇ ਤੁਸੀਂ ਵੱਧ ਭੱਤੇ ਲੈਣੇ ਆ ਤੇ ਪੁਰਾਣੀਆਂ ਲੈਟਰਾਂ ਜਿਹੜੀਆਂ ਤੁਸੀਂ ਉਹ ਖਤਮ ਕਰਾਣੀਆਂ ਸੋਲਾਂ ਇੱਕ ਸੋਲਾਂ ਦੀ, ਤੇ ਫਿਰ ਆਣਾ ਪਊਗਾ ਤੇ ਲਿਆਉਣਾ ਪਊਗਾ। ਠੇਕਾ ਕਿਸੇ ਨੇ ਨਹੀਂ ਚੁੱਕਿਆ ਹੁੰਦਾ ਕਿ ਸਾਰੀ ਇਹੀ ਕਰਦੇ ਰਹਿਣ, ਗਾਲਾਂ ਵੀ ਕੱਢਦੇ ਰਹਿਣ, ਲੜਦੇ ਵੀ ਰਹਿਣ, ਵੀਡੀਓ ਵੀ ਕਹਿਣ ਪਾਣ, ਬਾਅਦ ਚ ਜਾ ਕੇ ਐਡਮਿਨਿਸਟ੍ਰੇਸ਼ਨ ਕੋਲ ਜਿਹੜੇ ਆਪਸ ਚ ਬਹਿ ਕੇ ਸਹਿਮਤੀ ਵੀ ਪ੍ਰਗਟ ਕਰਨ, ਤੇ ਤੁਸੀਂ ਖੜੇ ਕਿੱਥੇ ਹੋਏ? ਜਿਹੜੇ ਬੰਦੇ ਰੈਲੀਆਂ 'ਚ ਨਹੀਂ ਆਉਂਦੇ ਤੇ ਜਦੋਂ ਉਹਨਾਂ ਦੀ ਵੀਡੀਓ ਜਾਰੀ ਕਰਦੇ ਆ ਜਾਂ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਆ, ਉਹਨੂੰ ਕੌਣ ਖੜਦਾ? ਕਿੰਨੇ ਕੁ ਨੂੰ ਕੱਢੀਏ ਯਾਰ ਅਸੀਂ, ਕਿੰਨੇ ਕੁ ਨਾਲ ਲੜੀਏ, ਕਿੰਨੇ ਕੁ ਦੇ ਮੂੰਹ ਕਾਲੇ ਕਰੀਏ? ਤੇ ਬਾਕੀ ਆਪਾਂ ਕੀ ਕਰਨਾ? ਜੇ ਤਿੰਨ ਤਿੰਨ ਵਾਰੀ ਜਾ ਕੇ ਬ੍ਰਾਂਚਾਂ 'ਚ ਇਹ ਕਹਿਣਾ ਪਵੇ ਆ ਜਾਓ ਰੈਲੀ ਸ਼ੁਰੂ ਹੋਣ ਵਾਲੀ ਆ, ਆ ਜਾਓ ਰੈਲੀ ਸ਼ੁਰੂ ਹੋਣ ਵਾਲੀ ਆ, ਤੇ ਫਿਰ ਆਪਾਂ ਕਿੱਥੇ ਖੜ ਗਏ? ਆਹ ਇੱਥੇ ਆ ਕੇ ਕੁਰਸੀ ਤੇ ਖੜ ਕੇ ਦੇਖ ਲਓ, ਬੰਦੇ ਗਿਣ ਲਓ ਤੇ ਅਮਲਾ 'ਚ ਜਾ ਕੇ ਜਿਹੜੀ ਆ ਚਾਰ ਪੰਜ ਅਮਲਾ, ਉਹਨਾਂ ਦੇ ਸੈਕਟਰੀਏਟ ਦੀ ਸਟਰੈਂਥ ਪਤਾ ਕਰ ਲਓ, ਐਫਸੀ ਸੈਕਟਰੀਏਟ ਦੀ ਸਟਰੈਂਥ ਪਤਾ ਕਰ ਲਓ, ਡੀਪੀਆਰ ਦੀ ਸਟਰੈਂਥ ਪਤਾ ਕਰ ਲਓ, ਬਾਕੀ ਦਫ਼ਤਰ ਦੀ ਸਟਰੈਂਥ ਪਤਾ ਕਰ ਲਓ, ਚਾਰ ਹਜ਼ਾਰ ਤੋਂ ਉੱਤੇ ਜਾਂਦੇ ਆ। ਤੇ ਚਾਰ ਹਜ਼ਾਰ ਬੰਦਾ ਉਹ ਕੰਧ ਤੋਂ ਲੈ ਕੇ ਉਹ ਕੰਧ ਤੱਕ ਚੱਲ ਜੇ, ਫਿਰ ਵੀ ਪੂਰਾ ਨਹੀਂ ਹੁੰਦਾ, ਫਿਰ ਵੀ ਪੂਰਾ ਨਹੀਂ ਹੁੰਦਾ। ਤੇ ਅਸੀਂ ਇੱਥੇ ਚੰਦ ਕੁ ਬੰਦੇ ਇੱਥੇ ਖੜ ਗਏ ਹਾਂ, ਕਿਵੇਂ ਆਪਣੀਆਂ ਮੰਗਾਂ ਪੂਰੀਆਂ ਕਰਾ ਲਾਂਗੇ? ਕੀ ਕਰੇ ਯੂਨੀਅਨ? ਸੋ ਐਕਸ਼ਨ ਰੋਜ਼-ਰੋਜ਼ ਨਹੀਂ ਹੁੰਦੇ। ਜੇ ਆਪਾਂ ਸੋਚ ਲਈਏ, ਕਹਿੰਦੇ ਸ਼ੇਰ ਆਇਆ ਸ਼ੇਰ ਆਇਆ, ਤੇ ਉਹ ਕਹਿੰਦੇ ਕਿੱਥੇ ਹੋ, ਕਹਿੰਦੇ ਮੈਂ ਮਜ਼ਾਕ ਕੀਤਾ, ਤੇ ਜਦੋਂ ਆਇਆ ਤਾਂ ਕੋਈ ਆਇਆ ਹੀ ਨਹੀਂ। ਉਹ ਗੱਲਾਂ ਹੁੰਦੀਆਂ, ਐਕਸ਼ਨ ਉਦੋਂ ਹੀ ਹੁੰਦਾ ਜਦੋਂ ਪੂਰਾ ਸਮਾਂ ਹੁੰਦਾ, ਉਦੋਂ ਜਿਹੜਾ ਆਪਾਂ ਜਿਹੜਾ ਉਹਦੇ ਉੱਤੇ ਜਿਹੜਾ ਆਪਾਂ ਟਿਕਾਣੇ ਤੇ ਟਾਰਗੇਟ ਤੇ ਪਹੁੰਚਣਾ ਹੁੰਦਾ। ਸੋ ਦੋਸਤੋ, ਅੱਗੇ ਵੀ ਸਮੇਂ ਆਣਗੇ, ਤਿਆਰ ਰਹੋ, ਤਗੜੇ ਰਹੋ, ਲੜਾਈ ਲੜਦੇ ਰਵਾਂਗੇ, ਹੱਕਾਂ ਦੀ ਪ੍ਰਾਪਤੀ ਹੋਊਗੀ। ਆਉਣ ਵਾਲਾ ਸਮਾਂ ਤੁਹਾਡਾ। ਸੋ ਸੰਘਰਸ਼ ਦਾ ਇੱਕ ਸਮਾਂ ਹੁੰਦਾ ਜਦੋਂ ਇਹਨੂੰ ਪੀਕ ਤੇ ਲੈ ਕੇ ਆਉਣਾ, ਉਹ ਸਮਾਂ ਅੱਜ ਤੋਂ ਸਟਾਰਟ ਹੋ ਗਿਆ, ਸਟਾਰਟ ਹੋ ਗਿਆ। ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਕਿ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕਰਵਾ ਦਿਓ ਜੇ ਸ਼ਾਂਤ ਦੇਖਣਾ ਚਾਹੁੰਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇੱਥੇ ਤਮਾਸ਼ਾ ਹੋਵੇ ਤੇ ਫਿਰ ਤਮਾਸ਼ੇ ਹੋਣਗੇ, ਫਿਰ ਹੋਣਗੇ, ਫਿਰ ਰੋਕ ਲਓ ਜਿਹਨੂੰ ਰੋਕਣਾ। ਤੇ ਇਹ ਹੁਣ ਰੁਕਣ ਵਾਲਾ ਨਹੀਂ ਆ। ਤੇ ਤੁਹਾਡੇ ਲਈ ਵੀ ਇਹ ਸਮਾਂ ਸਰਕਾਰ ਲਈ ਵੀ ਠੀਕ ਨਹੀਂਗਾ। ਤੁਹਾਡੇ ਹਾਲਾਤ ਪਤਲੇ ਨੇ ਤੇ ਅਸੀਂ ਇਹੋ ਜਿਹੇ ਪਤਲੇ ਕਰ ਦੇਣੇ ਨੇ ਕਿ ਹੋ ਸਕਦਾ ਕਿ ਜੇ ਅਸੀਂ ਜ਼ਿਆਦਾ ਗਰਮ ਹੋ ਗਏ ਤੇ ਤੁਸੀਂ ਦੋ ਸਾਲ ਵੀ ਪੂਰੇ ਨਾ ਕਰੋ। ਸੋ ਸਾਥੀਓ, ਆਪਣੇ ਆਪ ਨੂੰ ਪ੍ਰਿਪੇਅਰ ਕਰੋ, ਆਉਣ ਵਾਲੇ ਸਮੇਂ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰੋ। ਇਹ ਸਾਥੀ ਲੜਨ ਲਈ ਤਿਆਰ ਆ। ਸੋ ਜਿੱਤ ਲੜਦੇ ਲੋਕਾਂ ਦੀ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਥੋੜਾ ਜਿਹਾ ਉੱਪਰ ਬਾਹਾਂ ਚੱਕ ਯਾਰ, ਮੈਂ ਤੇ ਇੰਨਾ ਮੈਂ ਕਿਹਾ ਜੋਸ਼ ਆ ਗਿਆ ਨਾ, ਅਜੇ ਜੋਸ਼ ਆਇਆ ਨਹੀਂ ਤਾਂ ਮਤਲਬ ਹੋਰ ਇੱਕ ਘੰਟਾ ਜੇ ਰੁਕਣਾ ਤਾਂ ਮੈਂ ਬੋਲੀ ਜਾਣਾ, ਮੈਂ ਨਹੀਂ ਥੱਕਣਾ, ਕਿਉਂਕਿ ਸਾਡੀ ਕਮਜ਼ੋਰੀ ਇਹ ਹੁੰਦੇ ਆ, ਜਦੋਂ ਸਾਡੇ ਹੱਥ 'ਚ ਆ ਜਾਏ ਫਿਰ ਅਸੀਂ ਰੁਕਣੇ ਨਹੀਂ ਹੁੰਦੇ। ਤੇ ਜੇ ਬ੍ਰਾਂਚਾਂ 'ਚ ਜਾਣਾ ਚਾਹੁੰਦੇ ਹੋ ਤੇ ਫਿਰ ਜਿਹੜਾ ਨਾਰਾ ਜ਼ੋਰ ਦੀ ਲਾਓ, ਤੇ ਨਹੀਂ ਤਾਂ ਮੈਂ ਫਿਰ ਦੁਬਾਰਾ ਆਪਣੀ ਤਕਰੀਰ ਸ਼ੁਰੂ ਕਰ ਦੇਣੀ ਜ਼ੀਰੋ ਤੋਂ, ਇੱਕ ਘੰਟਾ ਫਿਰ ਲੱਗ ਜਾਣਾ। ਸੋ ਹੱਥ ਉੱਪਰ, ਨਾਰਾ ਜ਼ੋਰ ਦੀ, ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਖਿੱਚੋ ਵੀ ਫੋਟੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੁੱਖੀ ਨੰਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਸਾਥੀਓ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।